ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 46ਵੇਂ ਮਹਾਨਗਰ ਕੀਰਤਨ ਦੀ ਕਵਰੇਜ ਜਾਰੀ ਹੈ ਯੂਬਾ ਸਿਟੀ ਤੋਂ। ਇਸ ਟਾਈਮ ਆਪਾਂ ਪਹੁੰਚੇ ਹੋਏ ਹਾਂ ਸ਼੍ਰੀ ਗੰਗਾਨਗਰ ਰਾਜਸਥਾਨ ਵਾਲੇ, ਉਹਨਾਂ ਦੇ ਦੁਆਰਾ ਹਰ ਸਾਲ ਜਿਹੜੀ ਸੇਵਾ ਲਗਾਈ ਜਾਂਦੀ ਆ, ਸੇਵਾ ਕੀਤੀ ਜਾਂਦੀ ਆ, ਲੰਗਰ ਲਾਏ ਜਾਂਦੇ ਆ, ਉਹਨਾਂ ਦੇ ਨਾਲ ਸੇਵਾਦਾਰਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਫਤਿਹ ਜੀ।
ਕੀ ਨਾਮ ਹੈ ਜੀ?
ਗੁਰਚਰਨ ਸਿੰਘ ਰੰਧਾਵਾ ਜੀ।
ਸੋ ਅੱਜ ਦੇ ਦੱਸੋ ਕਿੱਦਣ ਤੋਂ ਲੱਗੇ ਹੋਏ ਆ ਸੇਵਾ ਦੇ ਵਿੱਚ?
ਅਸੀਂ ਜੀ ਪਰਸੋਂ ਤੋਂ ਇੱਥੇ ਆਏ ਹੈਗੇ ਆ।
ਠੀਕ ਹੈ।
ਬਾਕੀ ਹਰੇਕ ਸਾਲ ਸਾਡਾ ਇਹੀ ਹੁੰਦਾ ਹੈ ਜੀ ਕਿ 4 ਜਾਂ 5 ਦਿਨ ਅਸੀਂ ਜੋ ਵੀ ਹੈ ਸਾਰੇ ਰਲ ਕੇ ਸੇਵਾ ਕਰਦੇ ਹਾਂ ਜੀ।
ਠੀਕ ਹੈ।
ਹਾਂਜੀ।
ਸੋ ਕੀ ਸੰਗਤ ਨੂੰ ਕਹਿਣਾ ਚਾਹੁੰਦੇ ਆ?
ਬਸ ਸੰਗਤ ਨੂੰ ਤਾਂ ਸਾਡਾ ਇਹੀ ਸੁਨੇਹਾ ਜੀ ਕਿ 46ਵੇਂ ਮਹਾਨ ਨਗਰ ਕੀਰਤਨ ਦੇ ਉੱਤੇ ਵੱਧ ਤੋਂ ਵੱਧ ਇੱਥੇ ਪਹੁੰਚੋ ਤੇ ਵਾਹਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਜੀ।
ਇਹ ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਗੁਰਸੇਵਕ ਰੰਧਾਵਾ।
ਕੀ ਕਹਿਣਾ ਚਾਹੁੰਦੇ?
ਬਸ ਆਹੀ ਹੈ ਜੀ, ਸਾਰੀ ਸੰਗਤ ਨੂੰ ਆ ਵੀ ਜਿਹੜਾ ਇੱਥੇ ਪਹੁੰਚੋ ਤਾਂ ਖੁਸ਼ੀਆਂ ਮਨਾਈਏ ਸਾਰੇ ਰਲ ਕੇ ਤਾਂ ਇਹੀ ਸਾਰੇ।
ਸੋ ਆਪਣੇ ਥੋੜੇ ਗਰੁੱਪ ਬਾਰੇ ਵੀ ਦੱਸੋ। ਹਾਂਜੀ, ਕੀ ਨਾਮ? ਖਾਲਸਾ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਜੀ।
ਤੇ ਅਸੀਂ ਗੰਗਾਨਗਰ ਰਾਜਸਥਾਨ ਤੋਂ ਆ ਤੇ ਕਰੀਬ ਸਾਡਾ ਸਾਰਾ ਪਰਿਵਾਰ ਹੀ ਹੈ ਜੀ 180।
ਸਾਰੇ ਇੱਥੋਂ ਯੂਬਾ ਸਿਟੀ ਤੋਂ ਆ?
ਹਾਂਜੀ, ਸਾਰੇ ਯੂਬਾ ਸਿਟੀ ਤੋਂ ਹੀ ਆ ਤੇ 180 ਕੁ ਫੈਮਲੀਆਂ ਸਾਡੀਆਂ।
ਠੀਕ
ਤੇ ਹਰ ਸਾਲ ਬੜੇ ਰੀਝ ਨਾਲ ਬਣਾ ਕੇ ਸਾਰਾ ਸਮਾਨ ਤੇ ਬੜੀ ਸੇਵਾ ਕਰ ਰਹੇ ਆ।
ਕੀ ਕੀ ਪਕਵਾਨ ਹੁੰਦੇ ਨੇ?
ਪਕਵਾਨ ਸਾਰਾ ਕੁਝ ਹੁੰਦੇ, ਆਲੂ ਟਿੱਕੀ ਹੋ ਗਿਆ ਜੀ, ਪੂਰੀ ਛੋਲੇ ਹੋ ਗਏ ਜੀ, ਆ ਬਰਗਰ ਹੋ ਗਿਆ ਜੀ, ਸਾਰੀਆਂ ਤਰ੍ਹਾਂ ਦੀ ਜਿੱਦਾਂ ਦੀ ਲੋਕਾਂ ਦੀ ਹੈਗੀ ਸੇਵਾ ਉਦਾਂ ਪ੍ਰਸ਼ਾਦਾ ਪਾਣੀ ਵੀ, ਕੜੀ ਚੌਲ, ਐਵਰੀਥਿੰਗ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਸੁਣ ਰਹੇ ਦੇਖ ਰਹੇ?
ਸੰਗਤਾਂ ਆਉਣ ਜੀ, ਬਿਲਕੁਲ ਹੁਮ ਹੁਮਾ ਕੇ ਲੰਗਰ ਛਕਣ, ਸੇਵਾ ਦਾ ਮੌਕਾ ਦੇਣ ਜੀ ਸਾਨੂੰ। ਬਹੁਤ ਬਹੁਤ ਬਸ ਜੀ।
ਕੀ ਨਾਮ ਹੈ ਜੀ? ਸੋ ਆਪਾਂ ਤੁਹਾਨੂੰ ਅੱਗੇ ਜਿਹੜਾ ਦਿਖਾਉਂਦੇ ਆ, ਇਸ ਤਰੀਕੇ ਦੇ ਨਾਲ ਸੇਵਾਦਾਰ ਜਿਹੜੇ ਉਹ ਲੱਗੇ ਹੋਏ ਆ, ਇੱਥੇ ਵਰਤਾ ਰਹੇ ਨੇ। ਤੁਸੀਂ ਦੇਖ ਸਕਦੇ ਆ ਤਰ੍ਹਾਂ ਤਰ੍ਹਾਂ ਦੀਆਂ ਜਿਹੜੇ ਪਕਵਾਨ ਨੇ ਉਹ ਇਸ ਟਾਈਮ ਸੇਵਾ ਦੇ ਵਿੱਚ ਲੱਗੇ ਹੋਏ ਨੇ। ਵੀਰ ਜੀ, ਕੀ ਨਾਮ ਹੈ ਜੀ?
ਪਕੌੜਾ।
ਕੀ ਨਾਮ ਹੈ ਜੀ?
ਦਵਿੰਦਰ ਸਿੰਘ ਬਰਾੜ।
ਕੀ ਕਹਿਣਾ ਚਾਹੁੰਦੇ ਆ ਜੀ ਨਗਰ ਕੀਰਤਨ ਦੇ?
ਬਸ ਜੀ, ਗੁਰੂ ਦੀ ਸੇਵਾ ਕਰ ਰਹੇ ਹਾਂ। Thank you, ਸੰਗਤਾਂ ਦਾ ਧੰਨਵਾਦ।
ਸੋ ਤੁਸੀਂ ਦੇਖ ਸਕਦੇ ਆ ਵੀ ਸਾਰੇ ਜਾਣੇ ਲੱਗੇ ਹੋਏ ਆ। ਇਕੱਲਾ ਇਹੀ ਨਹੀਂ, ਜੇ ਇਹ ਹੁੰਦੀ ਆ ਆਪਣਾ ਲਾਸਟ ਦੇ ਵਿੱਚ ਆਪਾਂ ਤੁਸੀਂ ਦੇਖਦੇ ਆ ਵੀ ਅਖੀਰ ਦੇ ਵਿੱਚ ਜਦੋਂ ਸੇਵਾ ਕਰਨ ਦੇ ਲਈ ਲਾਈਨ ਦੇ ਵਿੱਚ ਲੱਗ ਕੇ ਜਿਹੜਾ ਆਉਂਦੇ ਆ, ਉਸ ਤੋਂ ਪਹਿਲਾਂ ਜਿਹੜਾ ਹੈ ਨਾ ਕਟਿੰਗ ਵਗੈਰਾ ਕਰਕੇ ਉਹ ਸਾਰਾ ਕੁਝ ਕਰਕੇ ਜਿਹੜੇ ਸੇਵਾ ਦੇ ਵਿੱਚ ਜਿਹੜੇ ਉਹ ਲਾਏ ਜਾਂਦੇ ਆ। ਹਾਂਜੀ ਵੀਰ ਜੀ, ਵਾਹਿਗੁਰੂ ਖਾਲਸਾ ਫਤਿਹ ਜੀ। ਕੀ ਕਹਿਣਾ ਚਾਹੁੰਦੇ ਨਗਰ ਕੀਰਤਨ ਦੇ ਮੌਕੇ ਦੇ ਉੱਤੇ?
ਬਹੁਤ ਵਧੀਆ ਨਗਰ ਕੀਰਤਨ ਵਾਸਤੇ ਬਹੁਤ।
ਸੇਵਾ ਲੱਗੇ ਹੋਏ ਆ ਕਰਨ?
ਹਾਂਜੀ ਹਾਂਜੀ।
ਕੀ ਕਰ ਰਹੇ ਸੀ ਇਸ ਤੋਂ ਪਹਿਲਾਂ? ਗੰਢੇ ਕੱਟ ਰਹੇ ਆ?
ਬਸ ਗੰਢੇ ਕੱਟ ਰਹੇ ਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਕੀ ਬਾਤ ਹੈ। ਸੋ ਤੁਸੀਂ ਦੇਖ ਸਕਦੇ ਆ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਜਿਹੜੇ ਲੱਗੇ ਹੋਏ ਆ ਜੀ। ਬਜ਼ੁਰਗੋ, ਵਾਹਿਗੁਰੂ ਖਾਲਸਾ ਫਤਿਹ ਜੀ।
ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਮ ਪਲਵਿੰਦਰ।
ਕੀ ਕਹਿਣਾ ਚਾਹੁੰਦੇ ਆ?
ਅਸੀਂ ਕੈਨੇਡਾ ਤੋਂ, ਸਰੀ ਤੋਂ ਆਏ ਨਗਰ ਕੀਰਤਨ ਦੇਖਣ ਵਾਸਤੇ।
ਕਿਆ ਬਾਤ ਹੈ। ਅੱਛਾ।
ਬਹੁਤ ਅੱਛਾ ਹੈ।
ਸਾਰੇ ਜਣੇ ਸਰੀ ਨੂੰ ਜਾਂਦੇ, ਉਧਰ ਨਗਰ ਕੀਰਤਨ ਦੇਖਿਆ, ਤੁਸੀਂ ਸਪੈਸ਼ਲ ਇਹ ਦੇਖਣ ਆਏ ਆ? ਹਰ ਸਾਲ ਆਉਂਦੇ ਆ?
ਨਹੀਂ ਨਹੀਂ, ਪਹਿਲੇ ਸਾਲ ਆਏ।
ਪਹਿਲੇ ਸਾਲ ਆਏ ਆ। ਕਿੱਦਾਂ ਮਹਿਸੂਸ ਹੋ ਰਿਹਾ ਹੈ?
ਬਹੁਤ ਵਧੀਆ।
ਵਧੀਆ ਲੱਗ ਰਿਹਾ ਹੈ?
ਹਾਂਜੀ।
ਕੀ ਸੋ ਤੁਸੀਂ ਦੇਖ ਸਕਦੇ ਆ ਵੀ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਆ, ਸੇਵਾਦਾਰਾਂ 'ਚ ਬਹੁਤ ਉਤਸ਼ਾਹ ਆ ਤੇ ਇਹ ਇਸ ਟਾਈਮ ਸੇਵਾ ਦੇ ਵਿੱਚ ਸਾਰੇ ਜਾਣੇ ਜਿਹੜੇ ਉਹ ਲੱਗੇ ਹੋਏ ਆ। ਤੇ ਤੁਸੀਂ ਵੀ ਜਿਹੜੇ ਉਹ ਪਹੁੰਚ ਕੇ ਨਗਰ ਕੀਰਤਨ ਦੇ ਵਿੱਚ ਇਹਨਾਂ ਨੂੰ ਸੇਵਾ ਦਾ ਜਿਹੜਾ ਉਹ ਜ਼ਰੂਰ ਮੌਕਾ ਜਿਹੜਾ ਉਹ ਤੁਸੀਂ ਦਿਓ। ਆਪਣੇ ਨਾਲ ਵੀਰ ਜੀ ਜੁੜੇ ਨੇ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ, ਬਸ ਸੇਵਾ ਕਰ ਜਾਂਦੇ ਆ ਹਾਂਜੀ।
ਜੀ। ਜੀ, ਠੀਕ ਹੈ ਜੀ।
ਸੇਵਾ ਕਰਦੇ ਹਾਂ, ਨਹੀਂ, Yuba City ਤੋਂ।
ਤੁਸੀਂ ਵੀ Yuba City ਤੋਂ ਆਏ ਜਾਂ ਬਾਹਰੋਂ ਆਏ ਆ? Yuba City ਤੋਂ ਆਏ। ਠੀਕ ਹੈ।
ਸੇਵਾ ਕਰਨੀ ਚਾਹੀਦੀ ਹੈ ਜੀ।
ਸੇਵਾ ਕਰਨੀ ਚਾਹੀਦੀ ਹੈ।
ਸਭ ਨੂੰ।
ਇਹ ਬਹੁਤ ਵਧੀਆ ਸੰਦੇਸ਼ ਹੈ ਜੀ, ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਸੇਵਾ ਕਰਾਂਗੇ ਤਾਂ ਫਿਰ ਹੀ ਜਿਹੜਾ ਉਹ ਮੇਵਾ ਜਿਹੜਾ ਉਹ ਮਿਲਦਾ ਆ। ਸੋ ਆਪ ਸਭ ਸੰਗਤ ਨੂੰ ਇਸੇ ਤਰੀਕੇ ਦੇ ਨਾਲ ਕਵਰੇਜ ਦੇ ਜਿਹੜੀ ਉਹ ਦਿਖਾਈ ਚੱਲਾਂਗੇ 46ਵੇਂ ਮਹਾਨ ਨਗਰ ਕੀਰਤਨ ਦੀ Punjabi Radio USA, Punjabi TV USA ਦੇ ਉੱਤੇ। ਸੋ ਤੁਸੀਂ ਦੇਖ ਸਕਦੇ ਆ ਵੀ ਆਲੂ ਜਿਹੜੇ ਆ ਉਹ ਆਲੂ ਟਿੱਕੀ, ਬਰਗਰ, ਹੋਰ ਸਾਰਾ ਕੁਝ ਜਿਹੜੇ ਪਕਵਾਨ ਆ ਉਹ ਚੱਲ ਰਹੇ ਆ। ਆ ਪੂਰੀ ਦੀ ਪੂਰੀ ਜਿਹੜੀ ਲਾਈਨ ਆ, ਇਧਰਲੇ ਪਾਸੇ ਜਿਹੜੇ ਫਰੂਟ ਆ ਉਹ ਕੱਟ ਰਹੇ ਆ, ਪਿੱਛੇ ਜਿਹੜੀ ਇਹ ਚਾਹਾਂ ਆ ਉਹ ਨਾਲ ਦੇ ਨਾਲ ਜਿਹੜੀਆਂ ਉਹ ਬਣ ਰਹੀਆਂ ਆ। ਵੀਰ ਜੀ, ਥੋੜਾ ਜਿਹਾ ਇਹ ਦੱਸੋ ਵੀ ਟੋਟਲ ਜਿੱਦਾਂ ਤੁਸੀਂ ਕਿਹਾ ਵੀ 180 ਕੁ ਪਰਿਵਾਰ ਜਿਹੜੇ ਉਹ ਹੋ ਜਾਂਦੇ ਆ, ਸੋ ਕਿੰਨਾ ਕੁ ਇਸ ਲੰਗਰ ਦੇ ਵਿੱਚ ਸੇਵਾ ਕਿੰਨੀ ਕੁ ਆ ਜਾਂਦੀ ਹੈ, ਕਿੰਨੀ ਕੁ ਜਿਹੜੀ ਇਸ ਦੇ ਵਿੱਚ ਰਾਸ਼ੀ ਲੱਗ ਜਾਂਦੀ ਹੈ?
ਇਹਦੇ 'ਚ ਰਾਸ਼ੀ ਦਾ ਉਹਦਾ ਕੋਈ ਬਹੁਤ ਕਦੇ ਕਦੇ ਹਿਸਾਬ ਨਹੀਂ, ਕਿਉਂਕਿ ਸਾਰਾ ਪਰਿਵਾਰ ਹੈ ਸਾਡਾ। ਪਰ ਹਾਂਜੀ, ਪਰ ਅੰਦਾਜ਼ਾ ਲਾ ਲਈਦਾ ਰਫਲੀ ਜਾਂ ਮਤਲਬ ਅਰਾਊਂਡ 60 70।
ਸਾਰੇ ਇਕੱਠੇ ਮਿਲ ਕੇ ਕਰਦੇ ਨੇ। ਪੂਰੇ ਪੂਰੇ ਹਫਤੇ ਦਾ?
ਹਾਂ ਹਾਂਜੀ, ਪੂਰੇ 4-5 ਦਿਨਾਂ ਦਾ ਜਿਹੜਾ ਹੈਗਾ, ਹਾਂਜੀ, ਇੰਨਾ ਕੁ ਇਹਦਾ।
4-5 ਦਿਨਾਂ ਦਾ ਆ।
ਪਰ ਕਦੇ ਜੋ ਬਾਹਲਾ ਅਸੀਂ ਹਿਸਾਬ ਨਹੀਂ ਲਾਇਆ, ਸਾਰਾ ਪਰਿਵਾਰ ਹੈ ਇਸ ਕਰਕੇ।
ਸਾਰੇ ਜਾਣੇ ਮਿਲ ਜੁਲ ਕੇ ਕਰ ਲੈਂਦੇ ਆ।
ਹਾਂਜੀ, ਸਾਰਾ ਪਰਿਵਾਰ ਹੈ ਸਾਡਾ। ਹਾਂਜੀ।
ਹਾਂਜੀ, ਨਹੀਂ, ਬਹੁਤ ਵਧੀਆ।
ਹਾਂਜੀ।
ਸੋ ਇਹ ਜ਼ਰੂਰ ਅਸੀਂ ਬੇਨਤੀ ਕਰਦੇ ਵੀ ਦੇਖੋ, ਬੜੇ ਪਿਆਰ ਦੇ ਨਾਲ, ਉਤਸ਼ਾਹ ਦੇ ਨਾਲ ਜਿਹੜੀ ਉਹ ਸੇਵਾ ਜਿਹੜੀ ਉਹ ਕਰਦੇ ਨੇ ਤੇ ਤੁਸੀਂ ਆਓ ਸਾਰੇ ਜਾਣੇ। ਮੈਨੂੰ ਲੱਗਦਾ ਜਲੇਬੀਆਂ ਦਾ ਵੀ ਕੰਮ ਜਿਹੜਾ ਉਹ ਰੈਡੀ ਜਿਹੜਾ
ਥੋੜ੍ਹੀ ਦੇਰ ਤਾਈਂ ਸ਼ੁਰੂ ਹੋ ਜਾਣੀਆਂ ਆ।
ਠੀਕ ਹੈ ਜੀ।
ਹਾਂਜੀ, ਜਲੇਬੀਆਂ ਵੀ ਸ਼ੁਰੂ ਹੋ ਜਾਣੀਆਂ ਆ।
ਹਾਂ ਹਾਂ
ਹਾਂਜੀ, ਇਹ ਫਿਰ ਮਤਲਬ ਹੋਰ ਘੰਟੇ ਕੁ ਤਾਈਂ ਸ਼ੁਰੂ ਹੋ ਕੇ ਫਿਰ ਸ਼ਾਮ ਤਾਈਂ ਚੱਲਣਗੀਆਂ ਜਲੇਬੀਆਂ।
ਇੱਧਰ ਚਾਹ ਦੀ ਸੇਵਾ ਜਿਹੜੀ ਚੱਲ ਰਹੀ। ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਰਣਜੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਰਣਜੀਤ ਸਿੰਘ ਜੀ?
ਨਗਰ ਕੀਰਤਨ ਨੇ ਪਹਿਲਾਂ ਤਾਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ 46ਵੇਂ ਮਹਾਨਗਰ ਕੀਰਤਨ ਦੀਆਂ, ਤੇ ਬਾਕੀ ਅਸੀਂ ਆਏ ਸਾਲ ਇਦਾਂ ਹੀ ਇਹ ਗੰਗਾਨਗਰ ਸੰਗਤ ਦੀ ਸੇਵਾ ਕਰਦੇ ਹਾਂ ਜੀ।
ਜੀ।
ਸੋ ਸਾਡੇ ਸਾਰੇ ਲੰਗਰ ਲੱਗੇ ਹੋਏ ਆ।
ਇਹ ਕਾਫੀ ਹੈ ਕਿ ਚਾਹ ਤਿਆਰ ਹੋ ਰਹੀ?
ਇਹ ਚਾਹ ਹੈ, ਸਪੈਸ਼ਲ ਚਾਹ ਹੈ ਜੀ ਇਹ ਰਾਜਸਥਾਨ ਵਾਲਿਆਂ ਦੀ।
ਸਪੈਸ਼ਲ ਰਾਜਸਥਾਨ ਵਾਲਿਆਂ ਦੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ, ਆ ਜਿਹੜੇ ਭਾਈ ਸਾਹਿਬ ਕੜਛੀ ਮਾਰ ਰਹੇ ਆ, ਉਹਨਾਂ ਨੂੰ ਵੀ ਪੁੱਛਦੇ, ਕੀ ਨਾਮ ਹੈ ਜੀ?
ਓਕੇ ਜੀ।
ਮੇਰਾ ਹਰਮਨ ਹੈ ਜੀ।
ਹਰਮਨ, ਕਿੱਦਾਂ ਲੱਗੇ ਹੋਏ ਆ? ਸਵੇਰ ਦੇ ਲੱਗੇ ਆ?
ਹਾਂਜੀ ਹਾਂਜੀ, ਸਵੇਰ ਦੇ ਲੱਗੇ ਆ ਜੀ, ਐਦਾਂ ਹੀ ਚੱਲਣੀ ਹੈ ਜੀ 2-3 ਦਿਨ ਹੋਰ। ਤੇ ਸਾਰਿਆਂ ਨੂੰ ਕਿਰਪਾ ਕਰਕੇ ਆਓ ਜੀ, ਚਾਹ ਪੀਓ, ਲੰਗਰ ਛਕੋ।
ਠੀਕ ਆ। ਤੁਹਾਡੀ ਚਾਹ ਦੀ ਪੱਕੀ ਡਿਊਟੀ ਆ?
ਚਾਹ ਦੀ ਪੱਕੀ ਡਿਊਟੀ ਹੈ ਜੀ ਆਪਣੀ।
ਕੀ ਕੀ ਸਮੱਗਰੀ ਪੈਂਦੀ ਆ?
ਸਮੱਗਰੀ ਚਾਹ ਮਸਾਲਾ, ਚਾਹ ਪੱਤੀ, ਗੁੜ ਜੀ, ਦੁੱਧ, ਹਾਂਜੀ, ਸਾਰਾ ਕੁਝ ਹੀ ਹੈ ਜੀ।
ਹਾਂ ਹਾਂ ਹਾਂ, ਸਾਰੀਆਂ ਚੀਜ਼ਾਂ ਪਾ। ਠੀਕ ਆ। ਸੋ ਇਧਰ ਟਿੱਕੀਆਂ ਤਿਆਰ ਹੋ ਰਹੀਆਂ ਤਾਜ਼ੀਆਂ, ਸੋ ਤੁਸੀਂ ਦੇਖ ਸਕਦੇ ਆ। ਕੀ ਕਹਿਣਾ ਚਾਹੁੰਦੇ ਆ? ਕੀ ਨਾਮ ਹੈ ਜੀ?
ਝਲਵੰਤ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਝਲਮਨ ਜੀ?
ਵਧੀਆ ਜੀ, ਵਧਾਈਆਂ ਜੀ ਬਹੁਤ ਬਹੁਤ ਸਾਰਿਆਂ ਨੂੰ ਨਗਰ ਕੀਰਤਨ ਦੀਆਂ।
ਸੋ ਬਿਲਕੁਲ, ਸੋ ਇਸੇ ਤਰੀਕੇ ਦੇ ਨਾਲ ਕਵਰੇਜ ਜਿਹੜੀ ਉਹ ਆਪਾਂ ਤੁਹਾਨੂੰ ਦਿਖਾਈ ਰੱਖਾਂਗੇ। ਪਕੌੜੇ ਤਿਆਰ ਹੋ ਕੇ ਇੱਥੇ ਰੈਡੀ ਕਰ ਦਿੱਤੇ ਜਾਂਦੇ ਆ ਤੇ ਬਾਅਦ ਦੇ ਵਿੱਚ ਅੱਗੇ ਲਾਈਨ ਦੇ ਵਿੱਚ ਜਿੱਥੇ ਤੋਂ ਹੁੰਦੇ ਆ ਵੀ ਉੱਥੋਂ ਪਹੁੰਚਾ ਦਿੱਤੇ ਜਾਂਦੇ ਆ। ਤੇ ਆਓ ਸਾਰੇ ਜਣੇ ਸੇਵਾ ਦਾ ਜ਼ਰੂਰ ਸਾਰਿਆਂ ਨੂੰ ਇਹ ਮੌਕਾ ਦਿਓ। ਇਸੇ ਦੇ ਨਾਲ ਕਵਰੇਜ ਨੂੰ, ਇਹ ਵਾਲੀ ਕਵਰੇਜ ਨੂੰ ਸਮਾਪਤ ਕਰਦੇ ਹਾਂ। ਅੱਗੇ ਕਵਰੇਜ ਦੇ ਨਾਲ ਜੁੜਾਂਗੇ ਫਿਰ Punjabi Radio USA, Punjabi TV USA ਦੇ ਉੱਤੇ।